ਪਰ ਕਹਿੰਦੇ ਕਿ ਆਮ ਆਦਮੀ ਪਾਰਟੀ ਜ਼ਿਮਨੀ ਚੋਣ ਤੋਂ ਭੱਜ ਰਹੀ ਹੈ। ਰਾਜਕੁਮਾਰ ਚੱਬੇਵਾਲ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਚ ਆਏ, ਸ਼ੀਤਲ ਅੰਗੁਰਾਲ ਅਸਤੀਫਾ ਦੇ ਕੇ ਭਾਜਪਾ ਚ ਗਏ। ਸੋ ਇਹਨਾਂ ਦੇ ਅਸਤੀਫੇ ਮਨਜ਼ੂਰ ਨਹੀਂ ਅਜੇ ਹੋ ਰਹੇ। ਕਹਿੰਦੇ ਜੇ ਮਨਜ਼ੂਰ ਹੋ ਗਏ ਤਾਂ ਲੋਕ ਸਭਾ ਚੋਣਾਂ ਜਿਹੜੀਆਂ ਆਮ ਚੋਣਾਂ ਹੈਗੀਆਂ, ਉਹ 'ਚ ਦੋ ਮਹੀਨਾ ਸਮਾਂ ਪਿਆ ਤੇ ਜੀ ਨਾਲੇ ਹੋ ਸਕਦੀਆਂ, ਤੇ ਪੰਜਾਬ ਸਰਕਾਰ ਕਹਿੰਦੇ ਜ਼ਿਮਨੀ ਚੋਣ 'ਚ ਅਜੇ ਜਾਣਾ ਨਹੀਂ ਚਾਹੁੰਦੀ। ਸੋ ਇਸ ਲਈ ਕਹਿੰਦੇ ਅਸਤੀਫੇ ਮਨਜ਼ੂਰ ਨਹੀਂ ਕੀਤੇ ਜਾ ਰਹੇ। ਰਾਜਕੁਮਾਰ ਚੱਬੇਵਾਲ ਹੋਰੀ ਕਾਂਗਰਸ ਦੇ ਐਮਐਲਏ ਸੀ, ਅਸਤੀਫਾ ਦੇ ਕੇ ਆਏ ਤੇ ਅਗਲੇ ਕਹਿੰਦੇ ਮੈਂ ਤਾਂ ਅਸਤੀਫਾ ਦਿੱਤਾ ਜੀ ਦਲ ਬਦਲੂ ਕਾਨੂੰਨ 'ਚ, ਕਿਤੇ ਮੈਂ ਨਾ ਫਸ ਜਾਵਾਂ। ਸ਼ੀਤਲ ਅੰਗੁਰਾਲ ਭਾਜਪਾ 'ਚੋਂ ਆਏ ਸੀ, ਆਮ ਆਦਮੀ ਪਾਰਟੀ 'ਚ ਆ ਕੇ ਐਮਐਲਏ ਬਣ ਗਏ ਤੇ ਵਾਪਸ ਭਾਜਪਾ 'ਚ ਗਏ ਤਾਂ ਅਸਤੀਫਾ ਦੇ ਗਏ ਤੇ ਕਹਿੰਦੇ ਜੀ ਪਰ ਅਸਤੀਫਾ ਮਨਜ਼ੂਰ ਨਹੀਂਗਾ, ਤੇ ਇਸ ਲਈ ਕਹਿੰਦੇ ਕਿ ਜੇ ਮਨਜ਼ੂਰ ਨਹੀਂ ਤਾਂ ਚੋਣ ਕਿਵੇਂ? ਸੋ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ ਕਿ ਲੋਕ ਸਭਾ ਚੋਣਾਂ ਦੇ ਨਾਲ ਅਸੀਂ ਵਿਧਾਨ ਸਭਾ ਚੋਣਾਂ ਦੀ ਜ਼ਿਮਨੀ ਚੋਣ 'ਚ ਪਈਏ, ਕਿਉਂਕਿ ਉਹਨਾਂ ਨੂੰ ਤਾਂ ਇਹ ਫਿਕਰ ਪਿਆ ਕਿ ਤੇਰਾਂ ਉਮੀਦਵਾਰ ਲੱਭਣੇ ਔਖੇ ਹੋਏ ਪਏ ਨੇ, ਇੱਧਰ ਉੱਧਰੋਂ ਲਿਆਉਣੇ ਪੈਂਦੇ ਆ। ਭਾਜਪਾ ਦਾ ਵੀ ਹਾਲ ਇਹੀ ਹੈ, ਉਹ ਤਾਂ ਜ਼ਿਆਦਾ ਹੀ ਉੱਧਰੋਂ ਲਿਆ ਰਹੇ ਨੇ ਬਾਹਰੋਂ, ਤੇ ਇਹਦੇ ਨਾਲ ਭਾਜਪਾ ਦੇ ਸਥਾਨਕ ਲੀਡਰ ਵਰਕਰ ਨਾਰਾਜ਼ ਤੇ ਨਿਰਾਸ਼ ਵੀ ਨੇ। ਤੇ ਪਰ ਕਹਿੰਦੇ ਜੀ ਆਮ ਆਦਮੀ ਪਾਰਟੀ ਅਜੇ ਜ਼ਿਮਨੀ ਚੋਣ ਦਾ ਰਿਸਕ ਨਹੀਂ ਲੈਣਾ ਚਾਹੁੰਦੀ, ਇਸ ਲਈ ਕਹਿੰਦੇ ਜੀ ਉਹਨਾਂ ਨੇ ਇਹਨਾਂ ਦੇ ਅਸਤੀਫੇ ਮਨਜ਼ੂਰ ਨਹੀਂ ਕੀਤੇ।